ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੇਖੋ, ਹੁਣ ਅਸੀਂ ਵੇਸਟ ਪਏ ਰਿਬਨਾਂ ਤੋਂ ਵਧੀਆ ਜਿਹੇ earings ਬਣਾਵਾਂਗੇ, ਠੀਕ ਆ। ਮੇਰਾ ਫੇਵਰੇਟ ਰੈੱਡ ਹੈ, ਇਸ ਕਰਕੇ ਮੈਂ ਰੈੱਡ ਲਿਆ, ਤੁਸੀਂ ਕੋਈ ਵੀ ਲੈ ਸਕਦੇ ਆ। ਹੁਣ ਮੈਂ ਇਹਨੂੰ ਟਾਈ ਕਰਾਂਗੀ। ਟਾਈ ਕਰਕੇ ਇੱਕ ਨੋਕ ਲਗਾਵਾਂਗੀ। ਦੇਖੋ, ਬਹੁਤ ਵਧੀਆ ਬੋ ਬਣ ਗਈ ਛੋਟੀ ਜਿਹੀ। ਤੁਸੀਂ ਆਪਣੀ ਸਾਈਜ਼ ਦੇ ਅਕੋਰਡਿੰਗ, ਜਿੱਡਾ ਕਿ ਸਾਈਜ਼ ਤੁਹਾਨੂੰ ਪਸੰਦ ਹੈ earings ਦਾ, ਓਨੀ ਲੈਂਥ ਲੈ ਸਕਦੇ ਆ। ਮੈਨੂੰ ਐਡਾ ਕੁ ਸਾਈਜ਼ ਪਸੰਦ ਆ, ਇਸ ਕਰਕੇ ਮੈਂ ਐਡਾ ਕੁ ਲਿਆ, ਠੀਕ ਆ। ਚਲੋ, ਇਹ ਹੁਣ ਸਾਡੀ ਬੋ ਬਣ ਕੇ ਬਿਲਕੁਲ ਤਿਆਰ ਆ। ਇਹਨੂੰ ਅਸੀਂ ਥੱਲੇ ਰੱਖ ਦਿੰਨੇ ਆ, ਇਹ ਥੋੜ੍ਹੀ ਰੈਸਟ ਕਰ ਲਵੇ, ਠੀਕ ਆ। ਨਹੀਂ, ਮਜ਼ਾਕ ਕਰਦੀ ਸੀ। ਹੁਣ ਇਹਦੇ ਉੱਤੇ ਅਸੀਂ ਗਲੂ ਲਾ ਕੇ ਤੇ ਉਸ ਤੋਂ ਬਾਅਦ ਜੋ ਵੀ ਮਟੀਰੀਅਲ ਆ, ਉਹਨੂੰ ਅਸੀਂ ਚਿਪਕਾ ਕੇ ਤੇ ਵਧੀਆ ਬਣਾਵਾਂਗੇ, ਠੀਕ ਆ। ਚਲੋ, ਹੁਣ ਮੈਂ ਲੈਨੀ ਆ ਗਲੂ। ਥੋੜ੍ਹੀ ਥੋੜ੍ਹੀ ਗਲੂ ਲਾ ਕੇ ਸਾਰੇ ਇੱਕ ਸਾਈਡ ਤੇ, ਤੇ ਉਸ ਤੋਂ ਬਾਅਦ ਇਹਦੇ ਉੱਪਰ ਜਿਹੜੇ ਹਾਫ ਬੀਡ ਆ, ਉਹ ਇਹ ਵਨ ਬਾਏ ਵਨ ਅਪਲਾਈ ਕਰਾਂਗੇ, ਠੀਕ ਆ। ਚਲੋ ਜੀ, ਪਹਿਲਾਂ ਸਮਾਲ, ਉਸ ਤੋਂ ਬਾਅਦ ਬਿਗ ਸਾਈਜ਼ ਦਾ। ਇਸ ਤਰ੍ਹਾਂ ਪੂਰੀ ਲੜੀ ਦੇ ਉੱਪਰ ਅਸੀਂ ਵਨ ਬਾਏ ਵਨ ਕਰਕੇ ਜਿਹੜੇ ਆ ਮੋਤੀ, ਉਹ ਅਟੈਚ ਕਰ ਦਾਂਗੇ। ਤੁਸੀਂ ਕੋਈ ਵੀ ਆਪਣੀ ਪਸੰਦ ਦੇ ਮੋਤੀ ਵੀ ਲੈ ਸਕਦੇ ਆ, ਆਪਣੀ ਪਸੰਦ ਦੇ ਰਿਬਨ ਵੀ ਲੈ ਸਕਦੇ ਆ, ਜਿਹੜੇ ਤੁਹਾਨੂੰ ਪਸੰਦ ਹੋਣ, ਠੀਕ ਆ। ਤੇ ਬਹੁਤ ਹੀ ਵਧੀਆ earings ਬਣ ਕੇ ਤਿਆਰ ਹੁੰਦੇ ਆ। ਜਿਸ ਤਰ੍ਹਾਂ ਅਸੀਂ ਕਈ ਵਾਰ ਪਾਰਟੀ 'ਚ ਹੈਵੀ ਹੈਵੀ earings ਪਾਉਂਦੇ ਆ, ਉਹਦੇ ਨਾਲ ਸਾਡੇ ਕੰਨ ਪੇਨ ਕਰਨ ਲੱਗ ਜਾਂਦੇ ਆ, ਸਵੈਲਿੰਗ ਹੋ ਜਾਂਦੀ ਕੰਨਾਂ ਤੇ, ਤੇ ਉਹਦੇ ਵਾਸਤੇ ਇਹ ਬਹੁਤ ਵਧੀਆ ਆ। ਤੁਸੀਂ ਇਹਦੇ ਤੇ ਐਮਬ੍ਰੋਇਡਰੀ ਵੀ ਕਰ ਸਕਦੇ ਆ, ਐਮਬ੍ਰੋਇਡਰੀ ਨਾਲ ਵੀ ਇਹ ਬਹੁਤ ਵਧੀਆ ਇਹਨਾਂ ਦੀ ਲੁੱਕ ਆਊਗੀ, ਠੀਕ ਆ। ਇਹ ਥੋੜ੍ਹਾ ਹਿੱਲ ਗਿਆ ਸੀ ਮੇਰੇ ਤੋਂ, ਤੇ ਕਿਉਂਕਿ ਫੈਵੀਕੋਲ ਆ, ਉਹ ਥੱਲੇ ਚਿਪਕ ਜਾਂਦਾ ਆ। ਚਲੋ, ਇਹ ਇੱਕ ਸਾਈਡ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ, ਠੀਕ ਆ। ਦੂਸਰੀ ਸਾਈਡ ਤੇ ਵੀ ਅਸੀਂ ਇਸੇ ਤਰ੍ਹਾਂ ਜਿਹੜੇ ਮੋਤੀ ਆ, ਉਹ ਅਪਲਾਈ ਕਰ ਲਾਂਗੇ, ਠੀਕ ਆ। ਇਹ ਬਣਨ ਤੋਂ ਬਾਅਦ ਬਹੁਤ ਹੀ ਪਿਆਰੀ ਲੁੱਕ ਦਿੰਦੇ ਆ, ਬਹੁਤ ਹੀ ਸੋਹਣੇ ਲੱਗਦੇ ਆ, ਪਾਉਣ ਤੋਂ ਬਾਅਦ ਵੀ ਬਹੁਤ ਸੋਹਣੇ ਲੱਗਦੇ ਆ। ਤੁਸੀਂ ਪਹਿਲਾਂ ਸਟਾਰਟਿੰਗ 'ਚ ਦੇਖ ਹੀ ਲਿਆ ਫੋਟੋ 'ਚ ਕਿ ਕਿੱਡੇ ਸੋਹਣੇ ਲੱਗਣ ਡਏ ਆ। ਚਲੋ, ਹੁਣ ਮੈਂ ਦੂਸਰੀ ਸਾਈਡ ਤੇ ਵੀ ਹੌਲੀ ਹੌਲੀ ਗਲੂ ਲਾ ਕੇ ਤੇ ਵਨ ਬਾਏ ਵਨ ਸਾਰੇ ਜਿਹੜੇ ਮੋਤੀ ਆ, ਉਹ ਅਟੈਚ ਕਰ ਦੂੰਗੀ, ਠੀਕ ਆ। ਇਹ ਪਹਿਨਣ ਵਿੱਚ ਵੀ ਈਜ਼ੀ ਆ। ਤੁਸੀਂ ਕਿਤੇ ਵੀ ਫੰਕਸ਼ਨ ਤੇ, ਕਿਸੇ ਮਾਰਕੀਟ ਜਾਣਾ ਆ ਜਾਂ ਕਿਸੇ ਆਪਣੇ ਰਿਲੇਟਿਵ ਦੇ ਜਾਣਾ ਆ, ਤੇ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਆ। ਰਾਤ ਵੀ ਤੁਸੀਂ ਪਾ ਕੇ ਸੌ ਸਕਦੇ ਆ, ਨੋ ਡਾਊਟ। ਬਟ ਨਹੀਂ, ਰਾਤ ਨਹੀਂ ਪਾਉਣੇ, ਰਾਤ ਪਾਓਗੇ ਤੇ ਖਰਾਬ ਹੋ ਜਾਣੇ ਆ। ਮੇਰਾ ਮਤਲਬ ਸੀ ਕਿ ਮਤਲਬ ਬਿਲਕੁਲ ਵੀ ਹੈਵੀ ਨਹੀਂ ਆ, ਬਿਲਕੁਲ ਲਾਈਟ ਵੇਟ ਆ, ਠੀਕ ਆ। ਆਸਾਨੀ ਨਾਲ ਤੁਸੀਂ ਵੇਅਰ ਕਰ ਸਕਦੇ ਆ। ਚਲੋ, ਹੁਣ ਲਾਸਟ ਤੇ ਇੱਕ ਜਿਹੜਾ ਆ ਬਿਗ ਵਾਲਾ ਜਿਹੜਾ ਆ ਬੀਡ, ਅਸੀਂ ਉੱਪਰ ਇਨਸਰਟ ਕਰ ਦਾਂਗੇ, ਠੀਕ ਆ। ਹੁਣ ਬੈਕ ਸਾਈਡ ਤੇ ਪਿੰਨ ਲਗਾ ਕੇ ਅਸੀਂ ਇਹਨੂੰ ਕੰਪਲੀਟ ਕਰ ਦਾਂਗੇ, ਠੀਕ ਹੈ। ਦੇਖੋ, ਦੇਖਣ ਤੋਂ ਬਾਅਦ, ਬਣਨ ਤੋਂ ਬਾਅਦ ਕਿੰਨਾ ਸੋਹਣਾ ਲੱਗ ਰਿਹਾ ਆ। ਹੁਣ ਬੈਕ ਸਾਈਡ ਤੇ ਵੀ ਅਸੀਂ ਇੱਕ ਪਿੰਨ ਅਟੈਚ ਕਰ ਦਾਂਗੇ ਫੈਵੀਕੋਲ ਦੀ ਹੈਲਪ ਨਾਲ, ਜੋ ਕਿ ਅਸੀਂ ਆਪਣੇ ਕੰਨ 'ਚ ਵੇਅਰ ਕਰਨਾ ਆ। ਲਓ ਜੀ, ਸਾਡਾ ਬਿਲਕੁਲ ਹੋਮਮੇਡ ਕਹਿ ਸਕਦੇ ਹਾਂ ਕਿ ਪਾਰਟੀ ਵੇਅਰ ਵਧੀਆ ਜਿਹੜਾ ਏਅਰਿੰਗਸ ਆ, ਉਹ ਬਣ ਕੇ ਹੁਣ ਰੈਡੀ ਆ। ਵੇਖੋ ਹੁਣ ਤੁਸੀਂ ਫਾਈਨਲ ਲੁੱਕ, ਕਿੰਨੀ ਸੋਹਣੀ ਲੁੱਕ ਹੈ ਇਹਨਾਂ ਦੀ। ਤੇ ਤੁਸੀਂ ਡਿਫਰੈਂਟ ਡਿਫਰੈਂਟ ਕਲਰ, ਮਤਲਬ ਆਪਣੇ ਸੂਟਾਂ ਦੇ ਅਕੋਰਡਿੰਗ ਵੀ ਤੁਸੀਂ ਇਹਨਾਂ ਨੂੰ ਬਣਾ ਸਕਦੇ ਆ ਤੇ ਪਹਿਨਣ ਵਿੱਚ ਬਹੁਤ ਹੀ ਜ਼ਿਆਦਾ ਕੰਫਰਟੇਬਲ ਆ। Thanks for watching.